ਸਤਿ ਸ਼੍ਰੀ ਅਕਾਲ ਭਾਜੀ। ਬਸ ਵਧੀਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ। ਆ ਜਾਓ, ਬੈਠੋ।
ਬੈਠੋ ਤੁਸੀਂ ਭੈਣ ਜੀ, ਉੱਥੇ ਚੱਲ ਜਾਓ। ਮੈਂ ਪਾਣੀ ਲੈ ਕੇ ਆਵਾਂ।
ਹੋਰ ਸੁਣਾਓ ਭਾਜੀ?
ਠੀਕ ਹੈ ਜੀ, ਵਧੀਆ।
ਪਰਿਵਾਰ ਸਭ ਠੀਕ ਠਾਕ ਜੀ?
ਹਾਂਜੀ।
ਮੈਨੂੰ ਪਤਾ ਲੱਗਾ ਕਹਿੰਦੇ ਬਾਹਰ ਦਾ ਕੰਮ ਬਣ ਗਿਆ, ਵਧਾਈਆਂ ਹੋਣ।
ਹਾਂਜੀ ਹਾਂਜੀ, ਧੰਨਵਾਦ ਭਾਜੀ, ਬਣ ਗਿਆ ਵਾ।
ਤੇ ਅਸੀਂ ਤਾਂ ਕੱਲ੍ਹ ਤੁਹਾਨੂੰ ਉਡੀਕਦੇ ਰਹੇ।
ਕੱਲ੍ਹ ਭਾਜੀ ਏਜੰਟ ਨੇ ਬੁਲਾ ਲਿਆ ਸੀਗਾ।
ਅੱਛਾ ਅੱਛਾ।
ਤੇ ਟਿਕਟਾਂ ਵੀ ਕਰਵਾਤੀਆਂ ਉਹਨੇ।
ਠੀਕ ਹੈ।
ਅਗਲੇ ਹਫ਼ਤੇ ਦੀਆਂ।
ਚੱਲ ਵਧੀਆ ਹੋ ਗਿਆ ਇਹ ਤੇ।
ਹਾਂਜੀ, ਉੱਧਰ ਜਾਣਾ ਪੈ ਗਿਆ ਸੀਗਾ।
ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਹਾਂਜੀ, ਵਧੀਆ ਵਧੀਆ। ਲਓ ਭਾਜੀ ਪਾਣੀ।
ਲੈ ਲਓ ਨਹੀਂ।
ਭੈਣ ਜੀ, ਕੱਲ ਜਲੰਧਰ ਗਏ ਸੀ, ਕੰਮ ਬਣ ਗਿਆ ਫਿਰ ਸਾਰਾ?
ਹਾਂਜੀ ਭੈਣ ਜੀ, ਬਣ ਗਿਆ। ਅਸੀਂ ਤੇ ਤਿਆਰ ਭੈਣ ਜੀ ਇੱਧਰ ਨੂੰ ਆਏ ਹਾਂ ਆਉਣ ਵਾਸਤੇ।
ਹਾਂਜੀ।
ਤੇ ਫਿਰ ਯਕਦਮ ਨਾ ਫੋਨ ਆ ਗਿਆ ਏਜੰਟ ਦਾ ਤੇ ਸਾਨੂੰ ਉੱਧਰ ਜਾਣਾ ਪਿਆ।
ਚਲੋ ਫਿਰ ਤੇ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਭੈਣ ਜੀ ਬਹੁਤ ਬਹੁਤ ਵਧਾਈਆਂ ਜੀ।
ਇਹ ਆ ਵੀ ਬਾਹਰ ਦੇ ਕੰਮ ਵੀ ਬੜੀ ਮੁਸ਼ਕਲ ਬਣਦੇ ਆ।
ਹਾਂਜੀ ਹਾਂਜੀ।
ਤੇ ਆਹ ਵਧੀਆ ਹੋ ਗਿਆ ਵੀ ਪਰਿਵਾਰ ਸਮੇਤ ਹੀ ਬਣ ਗਿਆ ਤੁਹਾਡਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਅਸੀਂ ਕਦੋਂ ਦੇ ਡਏ ਹਾਂ ਤਿਆਰੀ ਕਰਨ।
ਹਾਂਜੀ ਹਾਂਜੀ।
ਇਹ ਵੀ ਦਲਜੀਤ ਦਾ ਕੰਮ ਵੀ ਨਾ ਉਦੋਂ ਫਿਰ ਬਣਿਆ ਨਹੀਂ, ਤੇ ਕੋਈ ਸਵਾਬ ਹੀ ਹੁੰਦਾ ਆ। ਇਹ ਨਾਲ ਹੀ ਕਿਤੇ ਬਣਨਾ ਸੀ ਸਾਡੇ।
ਸਹੀ ਗੱਲ।
ਹਾਂਜੀ।
ਚਲੋ ਇਕੱਠੇ ਚੱਲ ਜਾਓਗੇ ਤਿੰਨੇ ਜਾਣੇ।
ਹਾਂਜੀ ਹਾਂਜੀ।
ਭਾਜੀ, ਜੋਬਨ ਵੀ ਕਹਿ ਰਿਹਾ ਸੀਗਾ ਕਿ ਦੂਸਰੀ ਜਗ੍ਹਾ ਜਾਣਾ ਵਾ ਕਿਤੇ।
ਉਹ ਭਾਜੀ, ਜਾਣਾ ਤਾਂ ਇਹਨਾਂ ਨੇ ਹੈਗਾ ਸੀ।
ਹੂੰ।
ਤੇ ਉਹ ਨਾ ਪਹਿਲੋਂ ਹੀ ਨਾ ਜਿਹੜੀ ਜਗ੍ਹਾ ਤੇ ਉਹ ਕੰਟਰੈਕਟ ਹੈਗਾ ਸੀ ਅਜੇ ਦਾ।
ਹਾਂਜੀ। ਅੱਛਾ।
ਤੇ ਉਹ ਫਿਰ ਉਹਨਾਂ ਨੇ ਬੁਲਾ ਲਿਆ ਇਹਨੂੰ ਫੇਰ।
ਠੀਕ ਆ।
ਤੇ ਜੇ ਨਾ ਜਾਵੇ ਫਿਰ ਤੁਹਾਨੂੰ ਪਤਾ ਯਕੀਨ ਜਿਹਾ ਟੁੱਟ ਜਾਂਦਾ।
ਆਹ ਇਹ ਤੇ ਹੈ।
ਕਿਤੇ ਲੋੜ ਫੇਰ ਪੈ ਜਾਂਦੀ ਜਾਣ ਦੀ।
ਹੂੰ ਹੂੰ ਹੂੰ।
ਇਸ ਕਰਕੇ ਕਹਿੰਦਾ ਵੀ ਡੈਡੀ, ਮੈਂ ਉੱਥੇ ਜਾਣਾ ਫੇਰ।
ਠੀਕ ਆ ਭਾਜੀ, ਕੋਈ ਗੱਲ ਨਹੀਂ, ਹੁਣ ਜਦੋਂ ਵੀ ਜੋਬਨ ਦਾ ਕੰਮ ਬਣਦਾ ਨਾ, ਅਸੀਂ ਉੱਥੇ ਹੀ ਹੋਣਾ ਵਾ, ਕੋਈ ਗੱਲ ਨਹੀਂ, ਪੂਰਾ ਸਾਥ ਦੇਵਾਂਗੇ।
ਹਾਂਜੀ। ਉਹ ਚਲੋ ਭਾਜੀ, ਤੁਸੀਂ ਉੱਥੇ ਹੋਵੋਗੇ ਨਾ ਤਾਂ ਸਾਨੂੰ ਵੀ ਨਾ ਕੋਈ ਫਿਕਰ ਹੋਊਗਾ।
ਬਿਲਕੁਲ।
ਮਗਰੇ ਕਿਤੇ ਚੱਲ ਜੋਤ ਦਾ ਕੰਮ ਬਣ ਜਾਊਗਾ।
ਹਾਂ।
ਭੈਣ ਜੀ, ਜੋਤ ਵੀ ਪਰਸੋਂ ਹੱਸਣ ਡਈ ਸਗੋਂ ਮੇਰੇ ਨਾਲ।
ਹਾਂਜੀ।
ਵੀ ਮੰਮੀ ਜੀ, ਮੰਮੀ ਹੁਣਾਂ ਦਾ ਕੰਮ ਬਣ ਗਿਆ ਵਾ।
ਹਾਂਜੀ।
ਉਹਨਾਂ ਨੇ ਚੱਲ ਜਾਣਾ ਵਾ ਤੇ ਜੋਬਨ ਵੀ ਕਹਿਣ ਡਿਆ ਵਾ ਵੀ ਮੈਂ ਵੀ ਜਾਣਾ ਕੈਨੇਡਾ ਹੀ ਹੁਣ।
ਭੈਣ ਜੀ, ਅਸੀਂ ਤਾਂ ਨਾ ਇਹੋ ਚਾਹੁੰਦੇ ਆ ਵੀ ਸਾਰਾ ਪਰਿਵਾਰ ਇਕੱਠੇ ਰਹੀਏ।
ਸਹੀ ਗੱਲ ਆ।
ਤੇ ਇਦਾਂ ਆ ਕਿ ਜੇ ਜੋਬਨ ਦਾ ਵੀ ਕੰਮ ਬਣ ਜਾਊਗਾ ਨਾ, ਤੇ ਚੱਲ ਜੋਤ ਵੀ ਮਗਰੇ ਆ ਜਾਊਗੀ।
ਹਾਂਜੀ ਹਾਂਜੀ।
ਤੇ ਕਿਤੇ ਨਾ ਬੱਚਿਆਂ ਦੇ ਮਗਰ ਤੇ ਭੈਣ ਜੀ ਜਾਣਾ ਆਉਣਾ ਪੈਂਦਾ ਆ, ਤੇ ਕਿਤੇ ਤੁਸੀਂ ਵੀ ਆ ਜਾਓਗੇ ਨਾਲ।
ਉਹ ਤੇ ਭੈਣ ਜੀ ਤੁਹਾਡੀ ਗੱਲ ਠੀਕ ਆ।
ਹਾਂਜੀ।
ਹੁਣ ਤੁਹਾਨੂੰ ਪਤਾ ਵਾ ਵੀ ਇੱਥੇ ਵੀ ਕਾਰੋਬਾਰ ਬੜਾ ਵਾ।
ਹਾਂਜੀ ਹਾਂਜੀ, ਇਹ ਤੇ ਹੈ ਭੈਣ
ਤੇ ਇਹੋ ਹੀ ਵੇਖਦੇ ਆ ਸਾਰਾ, ਤੇ ਫਿਰ ਸਾਰੇ ਚੱਲ ਗਏ, ਫਿਰ ਪਿੱਛੇ ਦਾ ਮੁਸ਼ਕਲ ਹੋ ਜਾਂਦਾ ਵਾ।
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਭੈਣ ਜੀ, ਤੁਸੀਂ ਆਪ ਸਿਆਣੇ ਜੇ, ਬੱਚਿਆਂ ਕਰਕੇ ਨਾ ਬੜਾ ਕੁਝ ਸੋਚਣਾ ਪੈਂਦਾ ਆ।
ਹੁਣ ਦਲਜੀਤ ਦਾ ਕੰਮ ਬਣਿਆ ਹੈ, ਇੰਨੀਆਂ ਅਰਦਾਸਾਂ ਕਰਦੇ ਹਾਂ ਕਿਤੇ ਵਾਹਿਗੁਰੂ ਕੰਮ ਬਣਾਵੇ, ਤੇ ਫਿਰ ਚਲੋ ਹੁਣ ਇਹਦੇ ਨਾਲ ਜਾਣਾ ਹੀ ਆ।
ਹਾਂਜੀ, ਇਹ ਤੇ ਗੱਲ ਭੈਣ ਜੀ ਤੁਹਾਡੀ ਠੀਕ ਆ। ਸਾਨੂੰ ਇਹ ਆ ਵੀ ਸਾਡੇ ਤੋਂ ਪਹਿਲਾਂ ਲਵਲੀ ਦਾ ਬਣੂਗਾ ਨਾ, ਫਿਰ ਅਸੀਂ ਬੇਫਿਕਰੇ ਜਿਹੇ ਹੋ ਜਾਂਗੇ ਵੀ ਬੱਚੇ ਦੋਵੇਂ ਹੀ ਉੱਥੇ ਹੋਣਗੇ।
ਹਾਂਜੀ। ਹਾਂਜੀ ਹਾਂਜੀ।
ਤੇ ਅਸੀਂ ਫਿਰ ਕਦੀ ਚੱਲ ਗਏ ਤੇ ਕਦੀ ਆਪਣਾ ਕਾਰੋਬਾਰ ਆਣ ਕੇ ਵੇਖ ਲਿਆ।
ਹੁਣ ਤੁਹਾਡੇ ਸਾਹਮਣੇ ਨਾ ਸਾਨੂੰ ਵੀ ਸਾਰਾ ਹੁਣ ਘਰ ਬਾਰ ਦਾ ਬੰਦ ਕਰਕੇ ਜਾਣਾ ਪੈਣਾ।
ਹਾਂਜੀ ਹਾਂਜੀ।
ਔਖਾ ਤਾਂ ਸਾਡੇ ਲਈ ਬੜਾ ਆ।
ਮੰਮੀ ਜੀ, ਆ ਜਾਓ, ਆਪਾਂ ਉੱਧਰ ਬੈਠਨੇ ਆ। ਆ ਜਾਓ ਅੰਮਾ।
ਆ ਜਾਓ ਭੈਣ ਜੀ। ਜੋਤ, ਲਿਆ ਗਲਾਸੀਆਂ ਮੈਨੂੰ ਫੜਾ, ਜਾਂ ਤੂੰ ਮੰਮੀ ਲਾਗੇ ਚੱਲ ਜਾ ਅੰਦਰ।
ਜੇ ਤੁਸੀਂ ਕਹਿੰਦੇ ਤੇ ਮੈਂ ਕਰਾ ਦਿੰਦੀ।
ਨਹੀਂ ਨਹੀਂ, ਮੈਂ ਕਰ ਲੈਣਾ ਵਾ, ਉਹਨਾਂ ਵਿਚਾਰਿਆਂ ਬਾਹਰ ਚੱਲ ਜਾਣਾ ਵਾ। ਚਲ ਗੱਲਾਂ ਬਾਤਾਂ ਕਰੋ ਤੁਸੀਂ, ਬਾਕੀ ਕੰਮ ਮੈਂ ਵੇਖ ਲੈਂਦੀ ਹਾਂ।
ਠੀਕ ਹੈ ਮੰਮੀ ਜੀ। ਹੋਰ ਫਿਰ ਅੰਮਾ, ਠੀਕ ਠਾਕ ਸਭ?
ਹਾਂ ਪੁੱਤ, ਠੀਕ ਠਾਕ, ਵਧੀਆ।
ਠੀਕ ਆ।
ਉਹ ਉਦੋਂ ਫਿਰ ਤੂੰ ਉਡੀਕਦੀ ਰਹੀ ਹੋਣੀ ਆ ਸਾਨੂੰ।
ਹੋਰ ਅੰਮੀ ਜੀ, ਸੱਚੀ ਮਨ ਬੜਾ ਹੋਰ ਤਰ੍ਹਾਂ ਹੋਇਆ, ਪਰ ਅੱਜ ਤੁਸੀਂ ਆ ਗਏ ਹੋ ਨਾ, ਸਾਰਾ ਭੁੱਲ ਗਿਆ ਵਾ, ਹੁਣ ਬੜੀ ਖੁਸ਼ੀ ਆ।
ਮੇਰਾ ਪੁੱਤ ਬੜਾ ਧਿਆਨ ਸੀ, ਮੈਂ ਕਿਹਾ ਉਹਦਾ ਪਰਿਵਾਰ ਕੀ ਆਖੂਗਾ, ਪਰ ਇਹ ਹੀ ਵੀ ਮਜਬੂਰੀ ਸਾਡੀ ਸੀ। ਏਜੰਟ ਕਹਿੰਦਾ ਕਿ ਤੁਸੀਂ ਨਾ ਅੱਜ ਹੀ ਆਓ ਮਿਲਣ।
ਨਹੀਂ ਨਹੀਂ ਮੰਮੀ ਜੀ, ਮੈਂ ਸਗੋਂ ਕਰਦੀ ਹਾਂ ਵੀ ਤੁਹਾਨੂੰ ਆਉਣਾ ਚਾਹੀਦਾ ਸੀ ਜਾਂ ਕਿੱਦਾਂ ਕਰਕੇ। ਮੰਮੀ ਜੀ ਹੁਣੀ ਬਥੇਰਾ ਸਮਝਾਉਂਦੇ ਸੀ, ਕਹਿੰਦੇ ਮਜਬੂਰੀ ਆ, ਕਿਸੇ ਨੂੰ ਵੀ ਪੈ ਸਕਦੀ ਆ, ਤੇ ਆ ਵੀ ਬਥੇਰਾ ਸਾਥ ਦਿੰਦੇ ਆ ਮੇਰਾ।
ਹਾਂ ਪੁੱਤ, ਜਦੋਂ ਤੁਸੀਂ ਗਏ ਸੀ ਘਰ ਤੇ ਜੋਬਨ ਉਦੋਂ ਗੱਲ ਕਰਦਾ ਸੀ ਵੀ ਮੈਂ ਨਾ ਕੰਟਰੀ ਚੇਂਜ ਕਰਨਾ ਆ, ਤੇ ਕਿੱਦਾਂ ਬਣੀ ਕੋਈ ਸਲਾਹ?
ਹਾਂਜੀ। ਪਹਿਲਾਂ ਤੇ ਕਹਿੰਦੇ ਸੀ ਮੰਮੀ ਜੀ ਕਰਨੀ ਆ ਕੰਟਰੀ ਚੇਂਜ, ਤੇ ਹੁਣ ਕਹਿੰਦੇ ਆ ਵੀ ਥੋੜਾ ਕੁ ਚਿਰ ਰੁਕ ਜਾਣਾ ਆ ਤੇ ਫਿਰ ਕਰ ਲਾਂਗੇ ਚੇਂਜ। ਜਿੱਦਾਂ ਉਹਨਾਂ ਨੂੰ ਠੀਕ ਲੱਗਦਾ, ਆਪਣੇ ਹਿਸਾਬ ਨਾਲ ਕਰੀ ਜਾਣ।
ਠੀਕ ਹੈ।
ਹਾਂਜੀ।
ਚੱਲ ਪੁੱਤ, ਹੁਣ ਤੇਰੇ ਵੀਰ ਦਾ ਵੀ ਕੰਮ ਬਣ ਗਿਆ ਤੇ ਅਸੀਂ ਵੀ ਚੱਲ ਜਾਣਾ ਆ, ਤੇ ਬਾਕੀ ਨਾ ਪਿੱਛੇ ਤੂੰ ਕਿਸੇ ਗੱਲ ਦੀ ਫਿਕਰ ਨਾ ਕਰੀਂ।
ਹਾਂਜੀ।
ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਇੱਕ ਫੋਨ ਕਰੀਂ ਤੇ ਅਸੀਂ ਹਾਜ਼ਰ ਹੋਵਾਂਗੇ।
ਨਹੀਂ ਨਹੀਂ ਮੰਮੀ ਜੀ। ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ। ਤੁਸੀਂ ਇਹ ਦੱਸੋ ਵੀ ਟਿਕਟਾਂ ਕਿੱਦਣ ਦੀਆਂ ਹੋਈਆਂ?
ਟਿਕਟਾਂ ਪੁੱਤ ਅਗਲੇ ਹਫਤੇ ਦੀ ਤਿਆਰੀ ਆ।
ਅੱਛਾ।
ਹਾਂ।
ਚਲੋ ਕੋਈ ਨਹੀਂ ਅੰਮੀ ਜੀ, ਮੈਨੂੰ ਤਾਂ ਸੱਚੀ ਬੜੀ ਖੁਸ਼ੀ ਆ ਵੀ ਵੀਰ ਜੀ ਚੱਲ ਜਾਣਗੇ, ਹਨਾ।
ਹਾਂਜੀ।
ਨਾ ਜਾਣ ਹੱਥੋਂ ਉਹਨਾਂ ਨੇ ਵਿਆਹ ਨਹੀਂ ਕਰਾਇਆ, ਕਹਿੰਦੇ ਸੈਟਲ ਹੋ ਕੇ ਫਿਰ ਹੀ ਵਿਆਹ ਕਰਾਉਣਾ ਵਾ।
ਉੱਦਾਂ ਨਾ ਇੱਕ ਗੱਲੋਂ ਨਾ ਜੋਤ ਬੜਾ ਸਿਆਣਾ ਨਿਕਲਿਆ ਵੀ।
ਹਾਂਜੀ।
ਉਹਨੂੰ ਇਹ ਹੀ ਵੀ ਮੈਂ ਵੀ ਕਿਸੇ ਕੰਮ ਕਾਰ ਤੇ ਲੱਗਾ ਨਾ ਤੇ ਵਿਆਹ ਮੈਂ ਫੇਰ ਹੀ ਕਰਾਂ।
ਹਾਂਜੀ ਹਾਂਜੀ। ਨਹੀਂ ਨਹੀਂ, ਵਧੀਆ ਹੋ ਗਿਆ ਮੰਮੀ ਜੀ। ਤੇ ਬਾਕੀ ਇਹ ਆ ਵੀ ਮੈਂ ਇਹਨਾਂ ਨਾਲ ਗੱਲ ਕਰ ਲਈ ਸੀ, ਮੈਂ ਕਿਹਾ ਵੀ ਮੇਰਾ ਜੀ ਕਰਦਾ ਵਾ ਪੜ੍ਹਨ ਨੂੰ ਅੱਗੇ, ਤੇ ਵੀ ਤੁਸੀਂ ਕਰਵਾ ਦਿਓ ਐਡਮਿਸ਼ਨ।
ਹੂੰ। ਹਾਂ ਹਾਂ।
ਤੇ ਕਹਿੰਦੇ ਸੀ ਵੀ ਮੈਂ ਵੀ ਚਲੋ ਅਜੇ ਦੂਜੀ ਕੰਟਰੀ ਦਾ ਹੀ ਵੇਖਣਾ ਵਾ, ਤੇ ਮੈਂ ਚੱਲ ਜੂੰਗਾ ਤੇ ਫਿਰ ਤੇਰਾ ਮਨ ਲੱਗਾ ਰਹੂਗਾ। ਤੇ ਮੰਨ ਗਏ ਆ, ਕਹਿੰਦੇ ਕੋਈ ਨਹੀਂ ਮੈਂ ਕਰਵਾ ਦੂੰਗਾ ਐਡਮਿਸ਼ਨ।
ਚੱਲ ਇਹ ਬੜੀ ਵਧੀਆ ਗੱਲ ਆ।
ਹਾਂਜੀ।
ਤੈਨੂੰ ਨਾ ਸ਼ੁਰੂ ਤੋਂ ਹੀ ਬੜਾ ਸ਼ੌਂਕ ਸੀ ਪੜ੍ਹਨ ਦਾ, ਤੇ ਉਦੋਂ ਮੈਂ ਹੀ ਕੁਝ ਕਾਹਲੀ ਪੈ ਗਈ ਹਾਂ।
ਹਾਂਜੀ ਅੰਮਾ। ਨਹੀਂ ਨਹੀਂ, ਉੱਦਾਂ ਇਹਨਾਂ ਨੇ।
ਮੈਨੂੰ ਇਹ ਹੀ ਵੀ ਮੁੜ ਕੇ ਦਲਜੀਤ ਦਾ ਜੇ ਕਿਤੇ ਕੰਮ ਬਣ ਗਿਆ ਇਦਾਂ, ਤੇ ਫਿਰ ਤੇਰੇ ਵਿਆਹ ਤੇ ਕਿੱਥੇ ਉਹਦੇ ਕੋਲ ਆਇਆ ਜਾਣਾ ਸੀ।
ਹਾਂਜੀ ਮੰਮੀ ਜੀ।
ਮੈਂ ਕਹਿੰਦੀ ਹਾਂ ਵੀ ਜੋ ਵੀ ਪਰਮਾਤਮਾ ਕਰਦਾ ਨਾ, ਚੰਗਾ ਹੀ ਕਰਦਾ ਆ।
ਨਹੀਂ ਮੰਮੀ ਜੀ, ਬੜਾ ਵਧੀਆ ਹੋ ਗਿਆ ਵਾ। ਬਾਕੀ ਇੱਥੇ ਆ ਵੀ ਸਾਰੇ ਜਣੇ ਬੜੇ ਹੀ ਚੰਗੇ ਆ। ਰੁਪਿੰਦਰ ਦੀਦੀ ਤੇ ਇੰਨਾ ਸਾਥ ਦਿੰਦੇ ਆ ਨਾ ਮੇਰਾ, ਤੇ ਮੰਮੀ ਵੀ ਬੜਾ ਸਾਥ ਦਿੰਦੇ ਆ।
ਹੂੰ।
ਇਹ ਆ ਵੀ ਕੋਈ ਕੰਮ ਨਹੀਂ ਕਰਨ ਦੇਣਾ, ਜੇ ਕਰਨ ਦੀ ਹੋਵਾਂ ਤੇ ਕਹਿਣਾ ਲਿਆਓ ਮੈਂ ਕਰਾਵਾਂ, ਇਦਾਂ ਹੀ ਹੱਥੋਂ ਹੱਥੀ ਕੰਮ ਕਰਾ ਦਿੰਦੇ ਸਾਰਾ।
ਚੱਲ ਨਾ ਮੇਰੀ ਸਿਆਣੀ ਧੀ ਬਣ ਕੇ ਰਹੀ, ਤੇ ਉਹਦੀ ਭੈਣ ਆ, ਉਹਨੂੰ ਪੁੱਛ ਲਿਆ, ਆਪਣੀ ਮੰਮੀ ਨੂੰ ਪੁੱਛ ਲਿਆ, ਜਿਹੜਾ ਕੋਈ ਕੰਮ ਦਾ ਨਹੀਂ ਪਤਾ ਲੱਗਦਾ ਹੈ।
ਹਾਂਜੀ। ਕੋਈ ਨਹੀਂ, ਮੈਂ ਇਦਾਂ ਹੀ ਕਰੂੰਗੀ।
ਤੇ ਇਸੇ ਤਰ੍ਹਾਂ ਨਾ ਮਾਂ ਪਿਓ ਦੀ ਸੋਭਾ ਹੁੰਦੀ ਆ।
ਹਾਂਜੀ, ਇਹ ਆ ਵੀ ਥੋੜਾ ਪੜ੍ਹਾਈ ਦਾ ਹੋ ਜਾਊਗਾ ਨਾ, ਤੇ ਫਿਰ ਇਹ ਆ ਵੀ ਮਨ ਲੱਗ ਜਾਣਾ ਆ ਹੋਰ। ਤੇ ਪਰ ਤੁਹਾਡੀ ਬੜੀ ਯਾਦ ਆਇਆ ਕਰਨੀ ਮੈਨੂੰ।
ਚੱਲ ਪੁੱਤ, ਸਾਨੂੰ ਵੀ ਤੇਰੀ ਯਾਦ ਆਉਣੀ ਆ।
ਹਾਂਜੀ।
ਚੱਲ ਇਹ ਆ ਵੀ ਅੱਜ ਕੱਲ ਨਾ ਫੋਨਾਂ ਤੇ ਕੰਮ ਥੋੜਾ ਸੌਖਾ ਹੋ ਗਿਆ।
ਹਾਂਜੀ।
ਵੀਡੀਓ ਕਾਲ ਕਰ ਲਿਆ ਕਰਾਂਗੇ।
ਹਾਂਜੀ,
ਹੈਂ? ਤੇ ਕੋਈ ਗੱਲ ਨਹੀਂ, ਪਰਮਾਤਮਾ ਕਹਿੰਦਾ ਛੇਤੀ ਕੰਮ ਬਣ ਜਾਏ ਜੋਬਨ ਦਾ ਵੀ, ਤੇ ਤੁਸੀਂ ਵੀ ਛੇਤੀ ਉੱਥੇ ਆ ਜਾਓ ਸਾਡੇ ਕੋਲ।
ਹਾਂਜੀ ਮੰਮੀ, ਹੈਗਾ ਤੇ ਹੈਗਾ ਵਾ ਪਲਾਨ ਇਹਨਾਂ ਦਾ ਵੀ, ਪਰ ਕਹਿੰਦੇ ਵੀ ਥੋੜਾ ਜਿਹਾ ਰੁਕ ਜਾਂਦੇ ਆ। ਪਰ ਇਹ ਆ ਵੀ ਜਦੋਂ ਆਉਣਾ ਸੀ ਸਾਰਿਆਂ ਇਕੱਠੇ ਹੀ ਆ ਜਾਣਾ ਫਿਰ। ਲਵਲੀ ਵੀਰ ਜੀ ਹੁਣਾਂ ਨੂੰ ਵੀ ਲੈ ਆਵਾਂਗੇ ਨਾ ਨਾਲ ਹੀ।
ਠੀਕ ਠੀਕ ਆ। ਬਾਕੀ ਨਾ ਆਪਣੀ ਪੜ੍ਹਾਈ ਨਾ ਛੱਡੀਂ, ਜੇ ਜੋਬਨ ਤੈਨੂੰ ਕਹਿਣ ਡਿਆ ਨਾ ਪੜ੍ਹਨ ਵਾਸਤੇ ਤੇ ਤੂੰ ਪੜ੍ਹ ਲਾ ਚੰਗਾ। ਉੱਥੇ ਤੇ ਪੜ੍ਹਾਈ ਦਾ ਮੁੱਲ ਜ਼ਿਆਦਾ ਆ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨਾਲ ਕਰ ਲਈ ਸੀ ਗੱਲ ਤੇ ਮੰਨ ਗਏ ਆ, ਤੇ ਡੈਡੀ ਜੀ ਹੁਣਾਂ ਨੇ ਮੰਨ ਹੀ ਜਾਣਾ ਵਾ। ਤੇ ਕਹਿੰਦੇ ਸੀ ਵੀ ਮੇਰਾ ਵੀ ਥੋੜੇ ਦਿਨਾਂ ਦਾ ਰਹਿ ਗਈ ਇੱਥੇ ਛੁੱਟੀ, ਤੇ ਮੈਂ ਛੇਤੀ ਤੇਰੀ ਐਡਮਿਸ਼ਨ ਕਰਾ ਦਿੰਦਾ ਆ, ਮੁੜ ਕੇ ਕਿੱਥੇ ਹਨਾ ਧੱਕੇ ਖਾਂਦੇ ਰਹੋਗੇ। ਹਾਂ।
ਚੱਲ ਕੋਈ ਗੱਲ ਨਹੀਂ ਪੁੱਤ, ਜਾਣ ਆਉਣ ਦਾ ਤੈਨੂੰ ਸੌਖਾ ਹੋ ਜਾਣਾ। ਹਾਂਜੀ। ਮੋਪੜ ਤੈਨੂੰ ਆਉਂਦੀ ਆ। ਹਾਂਜੀ, ਆਰਾਮ ਨਾਲ ਆਪਣੇ ਚੱਲ ਗਈ ਤੇ ਕੋਈ
ਗੱਲ ਨਹੀਂ। ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਸੱਚੀ ਸਾਰੇ ਜੀ ਬੜਾ ਵਧੀਆ ਵਾ। ਉਦੋਂ ਕਹਿੰਦੇ ਸੀ ਨਹੀਂ ਕਰਨਾ, ਸਾਰਾ ਘਰ ਪਰਿਵਾਰ ਬੜਾ ਵਧੀਆ ਵਾ। ਇਹ ਆ ਵੀ ਮੈਨੂੰ ਇਸ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣੀ ਵੀ ਤੁਸੀਂ ਚੱਲ ਜਾਣਾ ਵਾ ਤੇ ਮੈਂ ਕਿੱਦਾਂ ਰਹੂੰਗੀ ਜਾਂ ਕਿੱਦਾਂ ਕਰਕੇ। ਚਲੋ ਮਾਪਿਆਂ ਨੂੰ ਤੇ ਚੇਤੇ ਕਰੀਦਾ ਹੀ ਆ, ਪਰ ਇਹ ਆ ਵੀ ਇੱਥੇ ਵੀ ਤੇ ਜੀ ਲਾਉਣਾ ਹੀ ਪੈਣਾ।
ਚੱਲ ਪੁੱਤ, ਗੱਲ ਸੁਣ ਮੇਰੀ, ਅਸੀਂ ਕਿਹੜਾ ਉੱਥੇ ਸਦਾ ਬੈਠੇ ਰਹਿਣਾ ਆ? ਜੇ ਦਲਜੀਤ ਸੈਟਲ ਹੋ ਗਿਆ ਨਾ ਤੇ ਅਸੀਂ ਮੁੜ ਕੇ ਵਾਪਸ ਆ ਜਾਣਾ ਆ।
ਠੀਕ ਹੈ ਮੰਮੀ ਜੀ, ਕੋਈ ਨਹੀਂ, ਤੁਸੀਂ ਛੇਤੀ ਛੇਤੀ ਆਓ, ਫਿਰ ਇਕੱਠੇ ਪਵਾਂਗੇ ਕਦੇ।
ਤੇ ਕੋਈ ਨਹੀਂ, ਥੋੜਾ ਟਾਈਮ ਇਹ ਵੀ ਲਾ ਕੇ ਆਊਗਾ ਨਾ, ਤੇ ਫਿਰ ਚਾਅ ਖੁਸ਼ੀਆਂ ਮਨਾ ਕੇ ਇਹਦਾ ਵਿਆਹ ਕਰਾਂਗੇ।
ਹਾਂਜੀ। ਹਾਂਜੀ, ਹਾਂਜੀ।
ਰੁਪਿੰਦਰ ਨੇ ਵੀ ਨਾ ਸਭ ਕੁਝ ਰੱਬ ਦੇ ਆਸਰੇ ਛੱਡਿਆ ਵਾ। ਮੇਰੇ ਹਿਸਾਬ ਨਾਲ ਨਾ ਅਜੇ ਪੁੱਛਿਆ ਨਹੀਂਗਾ ਕਿਸੇ ਨੂੰ ਵੀ ਇਹਨੇ। ਇਦਾਂ ਕਰਨਾ, ਆਵਾਜ਼ ਮਾਰ ਕੇ ਇਹਨੂੰ ਫੇਰ ਸਮਝਾਉਣਾ ਵਾ ਵੀ ਸਾਰਾ ਕੁਝ ਤੇਰੇ ਸਿਰ ਤੇ ਪੈ ਜਾਣਾ। ਰੁਪਿੰਦਰ!
ਹਾਂਜੀ, ਦੱਸੋ ਕੀ ਹੋਇਆ?
ਮੈਂ ਤੈਨੂੰ ਆਵਾਜ਼ ਮਾਰੀ ਸੀ, ਕੱਲ ਵੀ ਸਮਝਾਇਆ ਸੀ, ਤੇ ਤੂੰ ਪੁੱਛਿਆ ਵਾ ਕਿਸੇ ਨੂੰ ਕਿ ਨਹੀਂ?
ਕਾਹਦੇ ਬਾਰੇ?
ਕੋਈ ਉਹੀ ਜੋਤ।
ਪੜ੍ਹਾਈ ਵੱਲੋਂ?
ਆਹੋ।
ਉਹਨਾਂ ਵੱਲੋਂ ਦੱਸੋ, ਮੈਂ ਕੀ ਪੁੱਛਣਾ ਹਾਲੇ, ਉਹਨਾਂ ਵਿਚਾਰਿਆਂ ਕਿਹੜੀ ਕੋਈ ਗੱਲ ਕੀਤੀ ਹੈ ਮੇਰੇ ਨਾਲ?
ਉਹ ਜਦੋਂ ਗੱਲ ਹੋ ਗਈ ਆ ਨਾ, ਉਹਨੇ ਪੈ ਜਾਣਾ ਵਾ ਕਿਤੇ ਨਾ ਕਿਤੇ, ਜਾਂ ਕਿਤੇ ਲੱਗ ਜਾਣਾ ਵਾ।
ਕੋਈ ਗੱਲ ਨਹੀਂ, ਜੇ ਸਲਾਹ ਕਰਨਗੇ ਨਾ, ਅਕਸਰ ਸਲਾਹ ਤੇ ਕਰਨੀ ਉਹਨਾਂ ਨੇ ਘਰ ਦੇ ਵਿੱਚ, ਤੇ ਕੋਈ ਨਹੀਂ, ਜੇ ਗੱਲ ਕਰਨਗੇ ਤੇ ਫਿਰ ਕੋਈ ਨਹੀਂ, ਵੇਖ ਲਾਂਗੇ ਜਿੱਦਾਂ ਵੀ ਸਹੀ
ਸਲਾਹ ਉਹਨਾਂ ਦੋਵਾਂ ਜੀਆਂ ਦੀ ਹੋ ਗਈ ਆ, ਠੀਕ ਆ ਨਾ? ਸਾਨੂੰ ਕਿਹਨੇ ਪੁੱਛਣਾ ਵਾ?
ਇੰਨੇ ਕਾਹਲੇ ਨਾ ਪਿਆ ਕਰੋ।
ਉਹ ਮੈਂ ਕਹਿੰਦਾ ਵਾ ਤੂੰ ਮਾਤਾ ਨਾਲ ਇੱਕ ਵਾਰੀ ਗੱਲ ਕਰਕੇ ਵੇਖ ਲਾ।
ਮੇਰੀ ਗੱਲ ਸਮਝਦੇ ਕਿਉਂ ਨਹੀਂ ਤੁਸੀਂ? ਹੁਣ ਜੇ ਅਕਸਰ ਉਹਨਾਂ ਨੇ ਕੋਈ ਸਲਾਹ ਕੀਤੀ ਆ, ਪਹਿਲਾਂ ਘਰ ਦੱਸਣਗੇ ਤੇ ਫਿਰ ਹੀ ਕਿਤੇ ਬਾਹਰ ਜਾਣਗੇ।
ਉਹ ਯਾਰ, ਮੇਰੀ ਉਹ ਮੰਨਦੇ ਨਹੀਂ।
ਮੰਮੀ ਹੁਣਾਂ ਤੋਂ ਬਾਹਰ ਤੇ ਹੋਰ ਨਹੀਂ ਜਾਣਾ ਉਹਨਾਂ ਨੇ।
ਨਹੀਂ ਤੇ ਮੈਂ ਹੀ ਗੱਲ ਕਰ ਲੈਣੀ ਇਹਨਾਂ ਨਾਲ। ਹੋਰ ਕੋਈ ਗੱਲ ਹੁੰਦੀ ਤੇ ਤੂੰ ਝੱਟ ਮੰਮੀ ਨੂੰ ਪੁੱਛ ਲੈਣਾ।
ਉਹ ਐਵੇਂ ਨਾ ਇਦਾਂ ਕਰਿਆ ਕਰੋ।
ਉਹ ਮੈਂ ਤੇਰਾ ਹੀ ਸੋਚਣ ਡਿਆ ਵਾਂ, ਮੁੜ ਕੇ ਤੈਨੂੰ ਕੰਮ ਕਰਨਾ ਪੈਣਾ ਸਾਰਾ ਹੀ। ਕੋਠੀ ਵੇਖ ਲੈ ਕਿੱਡੀ ਤਗੜੀ ਆ।
ਕੰਮ ਦੀ ਕੋਈ ਗੱਲ ਨਹੀਂ, ਕੰਮ ਅੱਗੇ ਵੀ ਕਰਦੇ ਰਹੇ ਆ। ਤੇ ਬਾਕੀ ਕੋਈ ਨਹੀਂ, ਜੇ ਤੁਸੀਂ ਪੁੱਛਣ ਵਾਲੀ ਗੱਲ ਕਰਦੇ ਆ ਨਾ, ਉਹਨਾਂ ਨੂੰ ਨਾ ਗੱਲ ਕਰ ਲੈਣ ਦਿਓ ਘਰ ਦੇ ਵਿੱਚ। ਮੰਮੀ ਜੀ ਨਾਲ ਗੱਲ ਕਰਨਗੇ ਜਾਂ ਡੈਡੀ ਜੀ ਨਾਲ ਕਰਨਗੇ।
ਉਹਨਾਂ ਗੱਲ ਉਦਣ ਹੀ ਕਰਨੀ ਆ ਜਿੱਦਣ ਸਾਰਾ ਡਾਕੂਮੈਂਟ ਇਕੱਠੇ ਕਰਕੇ ਨਾ ਤੇ ਉਹਨਾਂ ਸ਼ਹਿਰ ਨੂੰ ਜਾਣਾ ਵਾ। ਠੀਕ ਆ ਨਾ? ਉਹਨਾਂ ਕਿਹੜੀ ਨਾ ਕਰਨੀ ਆ ਜਿਨ੍ਹਾਂ ਨੂੰ ਪੁੱਛਣਾ ਉਹਨਾਂ ਨੇ, ਉਹਨਾਂ ਕਹਿਣਾ ਵਧੀਆ ਵਾ।
ਤੁਸੀਂ ਹੋਰ ਫਿਰ ਕੀ ਚਾਹੁੰਦੇ ਹੋ ਹੁਣ, ਵੀ ਮੈਂ ਪੁੱਛਾਂ ਜਾ ਕੇ ਉਹਨਾਂ ਨੂੰ?
ਉਹ ਮੈਂ ਤੇਰਾ ਫਾਇਦਾ ਸੋਚਣ ਡਿਆ ਵਾਂ, ਮੁੜ ਕੇ ਤੂੰ ਮੇਰੇ ਗਾੜੀ ਰੋਣਾ ਆਣ ਕੇ।
ਮੇਰੀ ਗੱਲ ਸੁਣੋ, ਕਿੰਨਾ ਵਧੀਆ ਟਾਈਮ ਲੰਘਣ ਦਿਆ ਵਾ ਘਰ ਦੇ ਵਿੱਚ। ਉਹ ਵੀ ਵਿਚਾਰੀ ਇੰਨੀ ਚੰਗੀ ਆ ਨਾ, ਜਿਹੜੀ ਕੋਈ ਗੱਲ ਹੁੰਦੀ ਮੈਨੂੰ ਉਸੇ ਵੇਲੇ ਸ਼ੇਅਰ ਕਰਦੀ ਆ। ਪਰ ਇਹ ਆ ਵੀ ਹੁਣ ਜੇ ਮੇਰੇ ਨਾਲ ਕੋਈ ਗੱਲ ਕਰੂਗੀ ਤੇ ਫਿਰ ਮੈਂ ਗਾੜੀ ਕੋਈ ਸਲਾਹ ਦਊਂਗੀ ਉਹਨੂੰ। ਐਦਾਂ ਹੁਣ ਮੈਂ ਜਾ ਕੇ ਉਹਨੂੰ ਕਹਿ ਦਾਂ ਤਾਂ ਉਹਨਾਂ ਕਹਿਣਾ ਲੈ ਕੰਧਾਂ ਦੇ ਨਾਲ ਲੱਗ ਕੇ ਤੇ ਮੇਰੀਆਂ ਗੱਲਾਂ ਸੁਣਦੀ ਆ, ਐਦਾਂ ਚੰਗੇ ਨਹੀਂ ਲੱਗੀਦਾ।
ਗੱਲਾਂ ਗੱਲਾਂ 'ਚ ਹੀ ਪੁੱਛ ਲਈ ਉਹਨੂੰ, ਜੋਤ ਨੂੰ ਹੀ ਪੁੱਛ ਲਈ ਭਾਵੇਂ ਵੀ ਚਾਹੁੰਦੀ ਕੀ ਆ ਉਹ।
ਮੈਂ ਤੁਹਾਨੂੰ ਕਹਿਣੀ ਆ ਨਾ ਕਿ ਜੇ ਮੇਰੇ ਨਾਲ ਗੱਲ ਕਰੂਗੀ ਤੇ ਮੈਂ ਫਿਰ ਉਹਨੂੰ ਪੱਕਾ ਕੋਈ ਨਾ ਕੋਈ ਸਲਾਹ ਦਊਂਗੀ।
ਵੀ ਯਾਰ ਤੂੰ ਸਾਰੀਆਂ ਗੱਲਾਂ ਛੱਡ, ਤੂੰ ਹੁਣੇ ਜਾ ਜੋਤ ਕੋਲ, ਉਹਨੂੰ ਪੁੱਛ ਕੇ ਆ ਵੀ ਤੇਰੇ ਮਨ 'ਚ ਚੱਲਣ ਕੀ ਡਿਆ ਵਾ। ਜਾਂ ਪੁੱਛਣ 'ਚ ਕੀ ਹਰਜ ਵਾ, ਨਹੀਂ ਕਿਤੇ ਤੈਨੂੰ ਗੋਲੀ ਮਾਰ ਦੇਣ ਲੱਗੀ, ਜਾ।
ਦੱਸ ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ, ਮੈਂ ਕੀ ਜਾ ਕੇ ਉਹਨਾਂ ਨੂੰ ਕਹਾਂ? ਉਹਨਾਂ ਨੇ ਕਹਿਣਾ ਵਾ ਵੀ ਘਰ ਦੇ ਵਿੱਚ ਇਦਾਂ ਦੀ ਕੋਈ ਗੱਲ ਹੀ ਨਹੀਂ ਆ, ਕੋਈ ਸਲਾਹ ਹੀ ਨਹੀਂ ਹੋਈ ਤੇ ਤੂੰ ਆਪਣੇ ਹੀ ਬਸ ਸੁਝਾਅ ਲੈ ਕੇ ਆ ਗਈ ਆ।
ਯਾਰ ਮੈਂ ਤੈਨੂੰ ਆਖਿਆ ਵਾ ਨਾ ਪੁੱਛ ਉਹਨੂੰ, ਐਵੇਂ ਗਾੜੀਓਂ ਸਵਾਲ ਜਵਾਬ ਕਰੀ ਜਾਣ ਡਈ। ਪਤਾ ਨਹੀਂ ਵੀ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ। ਵੀ ਦੱਸ ਤੂੰ ਉਹਨੂੰ ਪੁੱਛ ਕੇ ਤੇ ਮੈਨੂੰ ਦੱਸ ਤੇ ਸਹੀ ਵੀ ਪੱਕਾ ਵਾ ਕਿ ਜਾਂ ਨਹੀਂ ਪੱਕਾ।
ਜੋਤ।
ਹਾਂਜੀ ਦੀਦੀ।
ਕੀ ਕਰਨ ਦੇ ਆ?
ਕੁਛ ਨਹੀਂ, ਬਸ ਆਹੀ ਨਿੱਕੇ ਮੋਟੇ ਕੰਮ ਕਾਰ ਹੀ।
ਅੱਛਾ ਅੱਛਾ।
ਹਾਂਜੀ।
ਤੇ ਉਹ ਕੱਲ ਤੇ ਫਿਰ ਮੰਮੀ ਜੀ ਹੁਣੀ ਆਏ ਨਹੀਂ ਪਿੰਡੋਂ, ਤੇ ਅੱਜ ਫਿਰ ਕਿੱਦਾਂ?
ਅੱਜ ਆਉਣ ਲੱਗੇ ਦੀਦੀ।
ਅੱਛਾ, ਆਉਣਾ ਆ?
ਹਾਂਜੀ। ਕਦੋਂ? ਤੁਹਾਨੂੰ ਪਤਾ ਹੀ ਆ ਦਿਨ ਥੋੜੇ ਆ, ਤੇ ਕਹਿੰਦੇ ਵੀ ਅੱਜ ਫੇਰਾ ਮਾਰ ਜਾਂਦੇ ਆ। ਮੈਨੂੰ ਤੇ ਸਗੋਂ ਆਪ ਹੋਰ ਤਰ੍ਹਾਂ ਹੋਣ ਡਿਆ ਸੀ ਵੀ ਕੱਲ ਆਏ ਨਹੀਂ ਸੀ, ਸਾਰੀ ਤਿਆਰੀ ਕੀਤੀ ਆ ਤੇ ਘਰਦਿਆਂ ਕਹਿਣਾ ਹੁਣ ਅੱਜ ਆ ਗਏ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਹੁਣ ਕੰਮ ਤੇ ਘਰਾਂ ਦੇ ਵਿੱਚ ਪੈ ਹੀ ਜਾਂਦੇ ਆ।
ਹਾਂਜੀ।
ਆਹ ਤੇ ਕੋਈ ਗੱਲ ਨਹੀਂ, ਫਿਰ ਕੀ, ਅੱਜ ਆਉਣ ਲੱਗੇ ਆ ਤੇ ਕਿੱਦਾਂ ਕੀ ਕੀਤੀ ਤਿਆਰੀ ਤੁਰੀ ਕਿ ਨਹੀਂ ਥੋੜੀ ਬਹੁਤੀ?
ਥੋੜੀ ਜਿਹੀ ਕਰ ਲਈ ਹੈ ਦੀਦੀ, ਤੇ ਮਠਿਆਈ ਵਗੈਰਾ ਇਹਨਾਂ ਨੂੰ ਕਹਿਤੀ ਮੈਂ ਕਿਹਾ ਲਿਆ।
ਚਲੋ ਮੈਂ ਕਰਾਉਣੀ ਆ ਨਾਲ ਤੁਹਾਡੇ।
ਹਾਂਜੀ।
ਤੇ ਮੈਂ ਵੀ ਬਸ ਇਦਾਂ ਕਰਕੇ ਆਈ ਅੰਦਰੋਂ ਹੀ ਕੰਮ ਥੋੜਾ ਜਿਹਾ।
ਹਾਂਜੀ ਹਾਂਜੀ।
ਤੇ ਮੈਂ ਜਾਨੀ ਭਲਾ। ਮੈਂ ਨਾ ਸਰ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਦੀਦੀ।
ਕਿੰਨੇ ਦਿਨਾਂ ਦੀ ਬਸ ਇਦਾਂ ਹੀ ਮਨ 'ਚ ਸੋਚ ਲੈਣੀ ਆ ਤੇ ਫਿਰ ਖਿਆਲ ਭੁੱਲ ਜਾਂਦਾ ਕੰਮ ਕਰਦੇ ਆ। ਤੇ ਮੈਂ ਪੁੱਛਣਾ ਸੀ ਵੀ ਤੁਸੀਂ ਪੜ੍ਹਾਈ ਕਿ ਨਹੀਂ ਕੀਤੀ ਭਲਾ?
ਦੀਦੀ, ਮੈਂ ਨਾ BSc complete ਕਰ ਲਈ ਆ ਤੇ ਅੱਗੇ ਵੀ ਸਟੱਡੀ ਕਰਨ ਦਾ ਮਨ ਹੈਗਾ ਵਾ। ਅੱਛਾ। ਤੇ ਮੰਮੀ ਹੁਣੀ ਕਾਹਲੇ ਪੈ ਗਏ, ਵਿਆਹ ਕਰ ਦਈਏ ਪਹਿਲਾਂ, ਮੁੰਡਾ ਆਇਆ ਵਾ, ਬਾਅਦ ਚ ਪਤਾ ਨਹੀਂ ਕਦੋਂ ਆਉਣਾ, ਤੇ ਫਿਰ ਉਹ ਚੀਜ਼ ਉੱਥੇ ਹੀ ਰਹਿ ਗਈ।
ਚਲ ਕੋਈ ਗੱਲ ਨਹੀਂ ਜੋਤ, ਫਿਰ ਕੀ, ਅੱਗੇ ਪੜ੍ਹਨਾ ਆ ਤੇ ਸਗੋਂ ਵਧੀਆ ਗੱਲ ਆ, ਸਾਡੇ ਘਰ ਦੇ ਵਿੱਚ ਵੀ ਕੋਈ ਨੌਕਰੀ ਵਾਲਾ ਆਊਗਾ।
ਮੈਂ ਤੇ ਕੀਤੀ ਸੀ ਉਦਾਂ ਦੀਦੀ ਜੀ ਇਹਨਾਂ ਨਾਲ ਸਲਾਹ, ਤੇ ਮੈਂ ਤੁਹਾਡੇ ਨਾਲ ਵੀ ਗੱਲ ਕਰਨੀ ਸੀ।
ਅੱਛਾ ਅੱਛਾ।
ਇਹ ਆ ਵੀ ਮੰਮੀ ਹੁਣਾਂ ਦੇ ਤੁਹਾਨੂੰ ਪਤਾ ਇੱਕ ਦੋ ਦਿਨ ਆਉਣ ਜਾਣ ਦੇ ਚੱਕਰਾਂ 'ਚ ਹੀ ਪਏ ਰਹੇ, ਫਿਰ ਉਧਰ ਵੀਰ ਜੀ ਵੱਲੋਂ। ਤੇ ਮੇਰਾ ਇਰਾਦਾ ਸੀ ਵੀ ਤੁਹਾਡੇ ਨਾਲ ਸਲਾਹ ਕਰੂੰਗੀ ਵੀ ਜੇ ਮੰਨ ਲਓ ਮੈਂ ਅੱਗੇ ਪੜ੍ਹਨ ਜਾਵਾਂ ਤੇ ਫਿਰ ਅਸੀਂ ਕੰਮ ਦਾ ਮੈਨੇਜ ਕਰ ਲਿਆ ਕਰਾਂਗੇ ਦੋਵੇਂ ਜਾਣੇ।
ਕੋਈ ਗੱਲ ਨਹੀਂ, ਵੇਖ ਬਾਊ, ਕੰਮ ਦੀ ਕਿਹੜੀ ਗੱਲ ਵਾ, ਅੱਗੇ ਮੈਂ ਇਕੱਲੀ ਕਰਦੀ ਰਹੀ ਸੀ, ਤੇ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ।
ਨਹੀਂ ਦੀਦੀ, ਮੈਂ ਤੁਹਾਡੇ ਤੇ ਬਰਡਨ ਨਹੀਂ ਪਾਉਂਦੀ। ਇਹ ਆ ਵੀ ਜਿਹੜਾ ਮੈਂ ਸਵੇਰੇ ਕਰਦੀ ਹਾਂ, ਉਹ ਤੁਸੀਂ ਸਵੇਰੇ ਕਰ ਦਿਆ ਕਰਿਓ, ਜਿਹੜਾ ਤੁਸੀਂ ਸ਼ਾਮੀ ਕਰਦੇ ਹੋ, ਮੈਂ ਸ਼ਾਮ ਨੂੰ ਕਰ ਲਿਆ।
ਕੋਈ ਗੱਲ ਨਹੀਂ, ਤੂੰ ਬਸ ਆਪਣੀ ਸ਼ੁਰੂਆਤ ਕਰ, ਕੰਮ ਦੀ ਕੋਈ ਨਹੀਂ, ਵੇਖ ਲਾਂਗੇ, ਕੰਮ ਦੀ ਟੈਨਸ਼ਨ ਨਾ ਲੈ। ਜੇ ਕੋਈ ਇਦਾਂ ਦੀ ਗੱਲ ਵੀ ਹੋਊ ਤੇ ਕੋਈ ਗੱਲ ਨਹੀਂ, ਮੰਮੀ ਜੀ ਨੂੰ ਦੱਸ ਦਾਂਗੇ। ਤੇ ਜੇ ਕੰਮ ਵਾਲੀ ਰੱਖਣੀ ਵੀ ਪਊਗੀ, ਅਸੀਂ ਉਹ ਰੱਖ ਲਾਂਗੇ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ ਦੀਦੀ, ਅਸੀਂ ਮੈਨੇਜ ਕਰ ਲਿਆ
ਕੰਮ ਦੀ ਟੈਨਸ਼ਨ ਤੂੰ ਬਿਲਕੁਲ ਨਾ ਲੈ, ਤੂੰ ਬਸ ਆਪਣਾ ਕੰਮ ਕਰ, ਠੀਕ ਹੈ ਨਾ? ਮੈਨੂੰ ਬੜੀ ਖੁਸ਼ੀ ਆ ਕਿ ਚੱਲ ਇਹ ਵਾਲਾ ਕੰਮ ਕਰਨ ਲੱਗੇ ਆ ਤੁਸੀਂ।
ਦੀਦੀ, ਮੈਂ ਨਾ ਤੁਹਾਡੇ ਨਾਲ ਹੀ ਸਭ ਤੋਂ ਪਹਿਲਾਂ ਗੱਲ ਕਰਨੀ ਸੀ। ਫਿਰ ਇਹ ਆ ਵੀ ਨਿੱਕੇ ਮੋਟੇ ਘਰ ਦੇ ਕੰਮ ਜੇ ਤੇ ਵੀਰ ਜੀ ਹੁਣਾਂ ਦੇ ਜਾਣ ਵੱਲੋਂ ਤੇ ਕੱਲ ਚੱਕਰ ਪੈ ਗਿਆ ਮੰਮੀ ਹੁਣਾਂ ਦੇ ਆਉਣ ਵੱਲੋਂ।
ਚਲੋ ਉੱਧਰ ਵੀ ਬੜਾ ਵਧੀਆ ਹੋਇਆ ਉਹਨਾਂ ਦਾ ਵੀ।
ਮੈਂ ਨਾ ਚਾਹੁੰਦੀ ਸੀ ਤੁਹਾਨੂੰ ਦੱਸਣਾ, ਤੁਸੀਂ ਆਪ ਪੁੱਛਿਆ, ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ।
ਨਹੀਂ ਨਹੀਂ, ਮੇਰੇ ਨਾ ਦਿਮਾਗ 'ਚ ਕਿੰਨੇ ਦਿਨ ਹੋ ਗਏ ਗੱਲ ਆਉਂਦੀ ਸੀ।
ਮੈਨੂੰ ਦੱਸਣਾ ਚਾਹੀਦਾ। ਅੱਛਾ।
ਤੇ ਇਦਾਂ ਹੀ ਬਸ ਖਿਆਲ ਜਿਹਾ ਭੁੱਲ ਜਾਂਦਾ ਸੀ। ਮੈਂ ਪੁੱਛੂੰਗੀ ਭਲਾ ਜੋਤ ਨੂੰ ਵੀ ਕਿੰਨਾ ਕੁ ਪੜ੍ਹੇ ਜਾਂ ਕੀ ਹਿਸਾਬ ਕਿਤਾਬ ਆ।
ਨਹੀਂ ਦੀਦੀ, ਹੁਣ ਮੇਰਾ ਇਰਾਦਾ MSc ਕਰ ਲਾਂ। ਜੇ ਕੱਲ ਨੂੰ ਮੰਨ ਲਓ ਬਾਹਰ ਵੀ ਜਾਂਦੇ ਆ ਜਾਂ ਇੱਥੇ ਵੀ ਜੌਬ ਲੈਂਦੇ ਆ, ਤੇ ਪੜ੍ਹਨ ਦਾ ਹੀ ਮੁੱਲ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਤੇ ਪੜ੍ਹਾਈ ਜਿਹੜੀ ਉਹ ਤਾਂ ਸਾਰੇ ਥਾਂ ਕੰਮ ਆਉਂਦੀ ਹੈ।
ਹਾਂਜੀ। ਹਾਂਜੀ।
ਨਾ।
ਹੁਣ ਇਹ ਆ ਵੀ ਮੰਮੀ ਹੁਣੀ ਆਉਣ ਡੇ ਆ ਤੇ ਆਪਾਂ ਕਰ ਲਈਏ ਥੋੜੀ ਬਹੁਤੀ ਤਿਆਰੀ।
ਆਹੋ ਚਲੋ।
ਹਾਂਜੀ, ਉਹਨਾਂ ਨੇ ਵੀ ਅਚਾਨਕ ਹੀ ਦੱਸਿਆ ਵਾ ਕਿ ਹਾਂਜੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਪੁੱਛਿਆ ਵਾ?
ਬਾਹਰ ਬੈਠੇ ਆ।
ਉਹ ਉਦਾਂ ਹੀ ਬੈਠਾ ਇੱਥੇ।
ਪੁੱਛਿਆ ਸੀ ਉਹਨੂੰ, ਮੈਂ ਕੀਤੀ ਸੀ ਸਲਾਹ।
ਕੀ ਕਹਿੰਦੀ?
ਹੁਣ ਗੱਲ ਤੇ ਕਰਨੀ ਪੈਣੀ, ਆਨੇ ਬਹਾਨੇ ਪੁੱਛਿਆ ਆ। ਇਦਾਂ ਹੀ ਗੱਲਾਂ ਬਾਤਾਂ ਇਹਦੇ ਵਿੱਚ ਪਾ ਗਈ ਵੀ ਤੂੰ ਕਿੰਨਾ ਕੁ ਪੜ੍ਹੀ ਆ, ਚਾਹੇ ਕਿੱਦਾਂ ਆ, ਉਸ ਹਿਸਾਬ ਨਾਲ ਗੱਲ ਕੀਤੀ ਆ।
ਉਹ ਯਾਰ ਕਹਿੰਦੀ ਕੀ ਆ, ਮੈਂ ਪੜ੍ਹੀ ਨੂੰ ਕੀ ਕਹਿਣਾ?
ਉਹ ਕਹਿੰਦੇ ਆ ਵੀ ਮੈਂ ਗਾੜੀ ਪੜ੍ਹਨਾ ਆ।
ਲੈ, ਤੈਨੂੰ ਮੈਂ ਦੱਸਿਆ ਨਹੀਂ ਵੀ ਉਹ ਸਲਾਹਾਂ ਕਰਨ ਡੇ ਆ? ਤੂੰ ਤੇ ਕਹਿਣ ਡਈ ਮੇਰੇ ਨਾਲ ਸਲਾਹ ਕਰਨੀ ਆ ਉਹਨੇ।
ਤੇ ਚਲੋ ਕੋਈ ਗੱਲ ਨਹੀਂ, ਜੇ ਪੜ੍ਹਨਾ ਵਾ ਤੇ ਕੋਈ ਨਹੀਂ, ਚੱਲ ਜਿਆ ਕਰੂਗੀ।
ਉਹ ਚੱਲ ਤੇ ਜਾਇਆ ਕਰੂਗੀ, ਮੁੜ ਕੇ ਸਫਾਈਆਂ ਕਿੰਨੇ ਕਰਨੀਆਂ, ਕੰਮ ਕਿੰਨੇ ਕਰਨਾ, ਰੋਟੀ ਪਾਣੀ ਕਿੰਨੇ ਪਕਾਉਣਾ ਵਾ?
ਹਾਏ ਰੱਬਾ, ਤੁਸੀਂ ਤੇ ਇਦਾਂ ਕਰਨ ਦੇ ਵੀ ਜਿੱਦਾਂ ਤੁਸੀਂ ਘਰ ਦੇ ਵਿੱਚ ਕੰਮ ਕਰਦੇ ਹੁੰਦੇ ਅੱਗੇ। ਕੰਮ ਤੇ ਮੈਂ ਕਰਨਾ, ਮੈਨੂੰ ਪਤਾ ਹੋਊ ਮੈਂ ਕਿੱਦਾਂ ਮੈਨੇਜ ਕਰਨਾ ਜਾਂ ਕਿੱਦਾਂ ਨਹੀਂ।
ਯਾਰ ਤੂੰ ਕਰਨਾ ਕੀ ਆ, ਤੂੰ ਸਿੱਧਾ ਮੰਮੀ ਕੋਲ ਜਾ, ਕਹੀਂ ਵੀ ਉਹ ਕਹਿਣ ਡਈ ਮੈਂ ਪੜ੍ਹਨਾ ਵਾ ਤੇ ਮੇਰੇ ਕੋਲ ਕੰਮ ਕੁੰਮ ਨਹੀਂ ਹੁੰਦਾ।
ਮੇਰੀ ਗੱਲ ਸੁਣੋ, ਮੈਂ ਬੁਰੀ ਨੀ ਗਾ ਬਣਨਾ, ਠੀਕ ਹੈ ਨਾ? ਘਰ ਦੇ ਵਿੱਚ ਮੇਰੇ ਕੋਲ ਨੀ ਗੀ ਇਹ ਵਾਲੀ ਗੱਲ ਕਹੀ ਜਾਂਦੀ। ਜੇ ਤੁਸੀਂ ਕਹਿਣੀ ਹੈ ਨਾ ਤਾਂ ਆਪੇ ਜਾ ਕੇ ਸਾਰਿਆਂ ਨਾਲ ਗੱਲ ਕਰ ਲਓ।
ਲੈ ਦੱਸ, ਮੈਂ ਤੇ ਆਖਿਆ ਵੀ ਸੌਖਾ ਹੀ ਕੰਮ ਹੋ ਜਾਊ। ਰੁਪਿੰਦਰ ਨੂੰ ਸਮਝਾਇਆ ਨਹੀਂ ਗੱਲ ਬਣੀ, ਮੈਨੂੰ ਕੁਛ ਆਪ ਹੀ ਕਰਨਾ ਪੈਣਾ। ਮੰਮੀ ਜੀ, ਕੀ ਡੇ ਜੀ ਕਰਨਾ?
ਕੁਛ ਨਹੀਂ, ਆ ਪੱਗ ਧੋਣ ਵਾਲੀ ਸੀ ਤੇਰੇ ਡੈਡੀ ਦੀ, ਉਹ ਧੋ ਕੇ ਤੇ ਜੋੜ।
ਉਹ ਫੇਰ ਤੁਸੀਂ ਕਹਿੰਦੇ ਜੇ ਬੋਲਦਾ ਵਾ ਬਿਨਾਂ ਵਜ੍ਹਾ, ਤੁਹਾਨੂੰ ਪਤਾ ਵਾ ਘਰ 'ਚ ਕੀ ਚੱਲਣ ਡਿਆ ਹੁਣ?
ਵੇ ਹੁਣ ਕੀ ਹੋ ਗਿਆ ਵਾ? ਦੱਸੇਂਗਾ ਤੇ ਪਤਾ ਲੱਗੂ, ਮੈਨੂੰ ਕੀ ਪਤਾ ਕੀ ਚੱਲਣ ਡਿਆ ਵਾ।
ਜੇ ਉਹਨੇ ਵਿਆਹ ਕਰਾਇਆ ਉਹ ਵੀ ਮਰਜ਼ੀ ਨਾਲ ਹੈ, ਜੇ ਰਫੜ ਪੈ ਗਿਆ ਉੱਥੇ ਤੁਸੀਂ ਮੈਨੂੰ ਘੱਲਤਾ। ਜਦੋਂ ਕੋਈ ਗੱਲ ਹੋ ਜਾਂਦੀ ਉਦੋਂ ਤੁਸੀਂ ਮੈਨੂੰ ਗਾਂਹ ਕਰ ਦਿੰਦੇ ਜੀ।
ਬੁਝਾਰਤਾਂ ਜਿਹੀਆਂ ਕੀ ਪਾਈ ਜਾਣ ਡਿਆ? ਜਿਹੜੀ ਗੱਲ ਹੈਗੀ ਸਾਫ਼-ਸਾਫ਼ ਦੱਸ ਮੈਨੂੰ।
ਉਹ ਮੰਨ ਲਓ ਜੇ ਕੱਲ ਨੂੰ ਜੋਤ ਪੜ੍ਹਨੇ ਪੈ ਜੇ ਤੇ ਰੁਪਿੰਦਰ ਕੱਲੀ ਕੰਮ ਕਰਿਆ ਕਰੂਗੀ?
ਜੋਤ ਪੜ੍ਹਨੇ ਪੈ ਜੇ? ਤੇਰੇ ਕਹਿਣ ਦਾ ਮਤਲਬ ਕੀ ਆ?
ਉਹ ਮੈਂ ਕੱਲ ਸੁਣਿਆ ਸੀ ਉਹਨਾਂ ਨੂੰ ਗੱਲਾਂ ਕਰਦਿਆਂ ਨੂੰ।
ਕਿੰਨਾਂ ਨੂੰ?
ਡਰਾਇੰਗ ਰੂਮ 'ਚ ਬੈਠੇ ਸੀ ਦੋਵੇਂ ਜੀ।
ਤੇ ਤੇਰਾ ਕੰਨ ਉਹਨਾਂ ਵੱਲ ਹੀ ਰਹਿੰਦਾ ਵਾ।
ਉਹ ਮੈਂ ਤਾਂ ਇੱਥੋਂ ਲੰਘਣ ਡਿਆ ਸੀ, ਹੁਣ ਮੈਂ ਘਰ ਚੋਂ ਬਾਹਰ ਚੱਲ ਜਾ?
ਮੇਰੀ ਸੁਣ ਗੱਲ, ਮੇਰੇ ਨਾਲ ਨਾ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ ਵੀ ਜੋਤ ਨੇ ਪੜ੍ਹਨਾ ਵਾ ਕਿ ਨਹੀਂ ਪੜ੍ਹਨਾ। ਜਦੋਂ ਮੇਰੇ ਤੱਕ ਗੱਲ ਆਊ ਨਾ, ਮੈਂ ਆਪੇ ਗੱਲ ਕਰ ਲੂੰਗੀ। ਦੂਜੀ ਗੱਲ ਇਹ ਵੀ ਜਦੋਂ ਅਸੀਂ ਰਿਸ਼ਤਾ ਕੀਤਾ ਸੀ ਨਾ, ਉਦੋਂ ਇਹ ਸਾਰੀ ਗੱਲ ਹੋਈ ਸੀ ਵੀ ਜੇ ਕੁੜੀ ਨੇ ਪੜ੍ਹਨਾ ਹੋਊਗਾ ਨਾ ਤੇ ਅਸੀਂ ਪੜ੍ਹਾਵਾਂਗੇ, ਤੇ ਜੇ ਉਹਨੇ ਪੜ੍ਹਨਾ ਵਾ ਤਾਂ ਕੋਈ ਗੱਲ ਨਹੀਂ, ਪੜ੍ਹਾਵਾਂਗੇ ਉਹਨੂੰ।
ਤੇ ਮੁੜ ਕੇ ਫਿਰ ਰੁਪਿੰਦਰ ਕਰਿਆ ਕਰੂਗੀ ਕੰਮ ਸਾਰਾ?
ਲਵਲੀ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਜਦੋਂ ਜੋਬਨ ਦਾ ਨਹੀਂ ਸੀ ਵਿਆਹ ਹੋਇਆ, ਉਦੋਂ ਤੇ ਘਰ ਦਾ ਕੰਮ ਸਾਰਾ ਹੁੰਦਾ ਹੀ ਸੀ। ਰੁਪਿੰਦਰ ਕਰਦੀ ਸੀ, ਨਾਲ ਮੈਂ ਵੀ ਕਰਦੀ ਹਾਂ।
ਉਹ ਹੁੰਦਾ ਤੇ ਹੈਗਾ ਸੀ ਮੰਮੀ, ਮੁੜ ਕੇ ਗੱਲਾਂ ਨਿਕਲਣ ਡੈ ਪੈਂਦੀਆਂ ਹੁੰਦੀਆਂ ਵਾ ਵੀ ਉਹ ਜਾਂਦੀ ਆ ਤੇ ਮੈਂ ਘਰ ਦਾ ਕੰਮ ਕਰਨੀ ਆ।
ਕੋਈ ਗੱਲ ਕੋਈ ਗੱਲ ਨਹੀਂ, ਮੈਂ ਆਪ ਚੰਗੀ ਭਲੀ ਆ, ਮੈਂ ਕਰਾਇਆ ਕਰੂੰ ਨਾਲ ਕੰਮ। ਕੰਮ ਦੀ ਕੋਈ ਨੌਬਤ ਨਹੀਂ ਆਉਂਦੀ।
ਮੰਮੀ, ਹੁਣ ਤੇ ਤੁਸੀਂ ਡੇ ਜੇ ਆਪਣੀਆਂ ਮਰਜ਼ੀਆਂ ਕਰਨ, ਤੇ ਜਦੋਂ ਮੈਂ ਕੀਤੀ ਨਾ, ਫੇਰ ਤੁਸੀਂ ਵੇਖਣਾ ਤਾਂ।
ਇੱਕ ਤੇ ਮੈਨੂੰ ਇਹਦੀ ਸਮਝ ਨਹੀਂ ਆਉਂਦੀ ਵੀ ਇਹ ਗੱਲਾਂ ਕਿੱਥੋਂ ਕੱਢ ਕੱਢ ਕੇ ਲਿਆਉਂਦਾ ਵਾ। ਜੇ ਉਹ ਦੋਵੇਂ ਜੀ ਗੱਲਾਂ ਕਰਦੇ ਵੀ ਹੋਣਗੇ ਤੇ ਤੇਰਾ ਕੰਨ ਉੱਧਰ ਰਹਿੰਦਾ ਵਾ ਵੀ ਉਹ ਕੀ ਗੱਲਾਂ ਕਰਦੇ ਆ। ਜਿੱਦਣ ਮੈਂ ਮਰਜ਼ੀ ਕੀਤੀ, ਬਥੇਰਾ ਚਿਰ ਤੇਰੇ ਵੱਲ ਵੇਂਦੇ ਰਹੇ ਆ। ਹੁਣ ਕੀ ਕਰਨਾ ਵਾ? ਉਹਨਾਂ ਦੀ ਵੀ ਦੋਵਾਂ ਜਾਣਿਆਂ ਦੀ ਮੰਨਣੀ ਪੈਣੀ ਆ। ਜੇ ਉਹ ਮੁੰਡਾ ਕਹੂਗਾ ਵੀ ਪੜਾਉਣਾ ਕੁੜੀ ਨੂੰ, ਤੇ ਅਸੀਂ ਜਵਾਬ ਕਿੱਦਾਂ ਦਵਾਂਗੇ? ਆਪਣੀਆਂ ਹੀ ਮਾਰਦਾ ਰਹਿੰਦਾ ਵਾ।